ਉਹਨਾਂ ਦੀਆਂ ਕਰੋਗੇ, ਚਾਰਾਂ ਨਾਲ ਅੱਠ ਹੋਣਗੇ। ਇਸੇ ਤਰ੍ਹਾਂ ਦਰਬਾਰਾਂ ਤੇ ਸੰਗਤਾਂ ਮੰਨਦੀਆਂ। ਤੇ ਅੱਜ ਜਿਹੜੀਆਂ ਗੱਦੀਆਂ ਤੇ ਜਿਨ੍ਹਾਂ ਨੇ ਇਹ ਸੋਸ਼ਲ ਮੀਡੀਆ ਦੇ ਉੱਤੇ ਉਤਸ਼ਾਹ ਦੇਣ ਵਾਲੇ ਤੇ ਸਿਰ ਘੁਕਾ ਕੇ ਤਿੰਨ ਤਿੰਨ ਚਾਰ ਚਾਰ ਬਾਬੇ ਇਕੱਠੇ ਹੋ ਕੇ ਖੇਡ ਕੇ, ਉਹ ਚੀਜ਼ ਨੂੰ ਪਖੰਡਵਾਦ ਕਿਹਾ ਜਾਂਦਾ ਹੈ। ਇੱਕ ਦੂਜੇ ਦਾ ਹੱਥ ਫੜ ਫੜ ਖੇਡਣਾ, ਫਿਰ ਚੂੜੇ ਪਾਉਣੇ, ਸੁਰਖੀਆਂ ਲਾਉਣੀਆਂ, ਇਹਨਾਂ ਗੱਲਾਂ ਨੂੰ ਜਿਹੜੀ ਗੱਲ ਸਾਡੇ ਲੋਕ ਇੱਥੇ ਫਿਰ ਉਹ ਚੀਜ਼ਾਂ ਨੂੰ ਅਸੀਂ ਕਵਾਂਗੇ, ਫਿਰ ਕਿਉਂ ਅਸੀਂ ਇਸੇ ਕਰਕੇ ਮੁੱਦਾ ਉੱਠਿਆ।
ਵਾਕਈ ਪਖੰਡਵਾਦ ਆ ਫਿਰ।
ਅੱਜ ਸਾਰਿਆਂ ਨੂੰ ਜਿਹੜੇ ਪ੍ਰੋਪਰ ਸਾਫ਼ ਕੰਮ ਕਰਨ ਵਾਲੇ, ਉਹਨਾਂ ਨੂੰ ਵੀ ਇਹ ਚੀਜ਼ ਦਾ ਨਤੀਜਾ ਭੁਗਤਣਾ ਪੈ ਰਿਹਾ। ਅਸੀਂ ਉਦੋਂ ਦੇ ਇਹ ਗੱਲ ਨਿਗਾਹੇ ਦੇ ਉੱਤੇ ਵੀ ਏਡੇ ਵੱਡੇ ਇਕੱਠ ਦੇ ਵਿੱਚ ਮੈਂ ਮੀਟਿੰਗ ਬੁਲਾ ਕੇ ਇਹ ਗੱਲ ਆਖੀ ਆ ਵੀ ਸਭ ਤੋਂ ਪਹਿਲਾਂ ਤਾਂ ਸਾਡੇ ਬਾਬੇ ਇਹਨਾਂ ਗੱਲਾਂ ਤੋਂ ਬਾਜ ਆ ਜਾਣ। ਜੇਕਰ ਉਹ ਨਹੀਂ ਆਉਂਦੇ ਤਾਂ ਉਹਨਾਂ ਦੇ ਖਿਲਾਫ ਅਸੀਂ ਵੀ ਨਾਲ ਆਵਾਜ਼ ਉਠਾਵਾਂਗੇ। ਪਰ ਜੇ ਇਹ ਗੱਲ ਕਹੀਏ ਵੀ ਗੱਦੀਆਂ ਗੱਦੀਆਂ ਕਦੇ ਬੰਦ ਨਹੀਂ ਹੁੰਦੀਆਂ, ਗੱਦੀਆਂ ਪ੍ਰੋਪਰ ਜਿਹੜੀਆਂ ਚੱਲਦੀਆਂ ਉਹ ਚੱਲਦੀਆਂ ਰਹਿਣਗੀਆਂ, ਜੁਗਾਂ ਜੁਗਾਂਤਰਾਂ ਤੋਂ ਚੱਲਦੀਆਂ ਆਈਆਂ ਤੇ ਪੀਰਾਂ ਫਕੀਰਾਂ ਦੇ ਨਾਮ ਦੇ ਉੱਤੇ ਘਰਾਂ ਦੇ ਵਿੱਚ ਮੰਨਤਾਂ ਜਿਹੜੀਆਂ ਉਹ ਚੱਲਦੀਆਂ ਰਹਿਣਗੀਆਂ। ਜਿਹੜੀਆਂ ਗੱਦੀਆਂ ਤੇ ਜਿਨ੍ਹਾਂ ਨੇ ਇਹ ਸੋਸ਼ਲ ਮੀਡੀਆ ਦੇ ਉੱਤੇ ਉਤਸ਼ਾਹ ਦੇਣ ਵਾਲੇ ਤੇ ਸਿਰ ਘੁਕਾ ਕੇ ਤਿੰਨ ਤਿੰਨ ਚਾਰ ਚਾਰ ਬਾਬੇ ਇਕੱਠੇ ਹੋ ਕੇ ਖੇਡ ਕੇ, ਉਹ ਚੀਜ਼ ਨੂੰ ਪਖੰਡਵਾਦ ਕਿਹਾ ਜਾਂਦਾ ਹੈ। ਇੱਕ ਦੂਜੇ ਦਾ ਹੱਥ ਫੜ ਫੜ ਖੇਡਣਾ, ਫਿਰ ਚੂੜੇ ਪਾਉਣੇ, ਸੁਰਖੀਆਂ ਲਾਉਣੀਆਂ, ਇਹਨਾਂ ਗੱਲਾਂ ਨੂੰ ਜਿਹੜੀ ਗੱਲ ਸਾਡੇ ਲੋਕ ਇੱਥੇ ਫਿਰ ਉਹ ਚੀਜ਼ਾਂ ਨੂੰ ਅਸੀਂ ਕਵਾਂਗੇ, ਫਿਰ ਕਿਉਂ ਅਸੀਂ ਇਸੇ ਕਰਕੇ ਮੁੱਦਾ ਉੱਠਿਆ।
ਵਾਕਈ ਪਖੰਡਵਾਦ ਆ ਫਿਰ।
ਅੱਜ ਸਾਰਿਆਂ ਨੂੰ ਜਿਹੜੇ ਪ੍ਰੋਪਰ ਸਾਫ਼ ਕੰਮ ਕਰਨ ਵਾਲੇ, ਉਹਨਾਂ ਨੂੰ ਵੀ ਇਹ ਚੀਜ਼ ਦਾ ਨਤੀਜਾ ਭੁਗਤਣਾ ਪੈ ਰਿਹਾ। ਅਸੀਂ ਉਦੋਂ ਦੇ ਇਹ ਗੱਲ ਨਿਗਾਹੇ ਦੇ ਉੱਤੇ ਵੀ ਏਡੇ ਵੱਡੇ ਇਕੱਠ ਦੇ ਵਿੱਚ ਮੈਂ ਮੀਟਿੰਗ ਬੁਲਾ ਕੇ ਇਹ ਗੱਲ ਆਖੀ ਆ ਵੀ ਸਭ ਤੋਂ ਪਹਿਲਾਂ ਤਾਂ ਸਾਡੇ ਬਾਬੇ ਇਹਨਾਂ ਗੱਲਾਂ ਤੋਂ ਬਾਜ ਆ ਜਾਣ। ਜੇਕਰ ਉਹ ਨਹੀਂ ਆਉਂਦੇ ਤਾਂ ਉਹਨਾਂ ਦੇ ਖਿਲਾਫ ਅਸੀਂ ਵੀ ਨਾਲ ਆਵਾਜ਼ ਉਠਾਵਾਂਗੇ। ਪਰ ਜੇ ਇਹ ਗੱਲ ਕਹੀਏ ਵੀ ਗੱਦੀਆਂ ਗੱਦੀਆਂ ਕਦੇ ਬੰਦ ਨਹੀਂ ਹੁੰਦੀਆਂ, ਗੱਦੀਆਂ ਪ੍ਰੋਪਰ ਜਿਹੜੀਆਂ ਚੱਲਦੀਆਂ ਉਹ ਚੱਲਦੀਆਂ ਰਹਿਣਗੀਆਂ, ਜੁਗਾਂ ਜੁਗਾਂਤਰਾਂ ਤੋਂ ਚੱਲਦੀਆਂ ਆਈਆਂ ਤੇ ਪੀਰਾਂ ਫਕੀਰਾਂ ਦੇ ਨਾਮ ਦੇ ਉੱਤੇ ਘਰਾਂ ਦੇ ਵਿੱਚ ਮੰਨਤਾਂ ਜਿਹੜੀਆਂ ਉਹ ਚੱਲਦੀਆਂ ਰਹਿਣਗੀਆਂ।